ਇਤਿਹਾਸਕ ਨਗਰ ਤਲਵੰਡੀ ਸਾਬੋ ਅੰਦਰ ਚੌਥਾ ਘੋੜੇ ਘੋੜੀਆਂ ਦਾ ਮੇਲਾ ਸ਼ੁਰੂ ਹੋਣ ਜਾ ਰਿਹਾ ਹੈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਘੋੜੇ ਘੋੜੀਆਂ ਪੁੱਜਦੇ ਨੇ, ਜਿਸ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਦਿਖਾ ਦਈਏ ਤੁਹਾਨੂੰ ਕਿ ਵੱਡੀ ਗਿਣਤੀ ਵਿੱਚ ਇੱਥੇ ਘੋੜੇ ਘੋੜੀਆਂ ਲਈ ਟੈਂਟ ਆ ਜਿਹੜੇ ਉਹ ਲੱਗ ਰਹੇ ਨੇ। ਵੱਡੀ ਗਿਣਤੀ ਵਿੱਚ ਲੋਕ ਨੇ ਜਿਹੜੇ ਇਸ ਮੇਲੇ ਵਿੱਚ ਸ਼ਿਰਕਤ ਕਰਦੇ ਨੇ। ਇਸ ਤਿੰਨ ਦਿਨਾਂ ਮੇਲੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਜਿੱਥੋਂ ਵੱਖ-ਵੱਖ ਘੋੜੇ ਘੋੜੀਆਂ ਆਉਂਦੇ ਨੇ, ਉੱਥੇ ਹੀ ਵੱਖ-ਵੱਖ ਤਰ੍ਹਾਂ ਦੇ ਜਾਨਵਰ ਵੀ ਆ ਜਿਹੜੇ ਇੱਥੇ ਦੇਖਣ ਨੂੰ ਮਿਲਦੇ ਆ। ਉਹਨਾਂ ਦੀ ਖਰੀਦੋ ਫਰੋਖਤ ਆ ਜਿਹੜੀ ਉਹ ਵੀ ਇੱਥੇ ਪਸ਼ੂ ਪ੍ਰੇਮੀਆਂ ਵੱਲੋਂ ਕੀਤੀ ਜਾਂਦੀ ਹੈ। ਇਹ ਤਿੰਨ ਦਿਨਾਂ ਮੇਲਾ ਜਿਹੜਾ ਕਾਫੀ ਰੋਮਾਂਚਿਕ ਹੁੰਦਾ ਹੈ। ਹਰ ਸਾਲ ਇੱਥੇ ਵੱਡੀ ਤਾਦਾਦ ਵਿੱਚ ਲੋਕ ਵੀ ਆਉਂਦੇ ਨੇ, ਪਸ਼ੂ ਪੰਛੀ ਵੀ ਆਉਂਦੇ ਨੇ ਤੇ ਮਹਿੰਗੇ ਮਹਿੰਗੇ ਘੋੜੇ ਆ ਜਿਹੜੇ ਉਹ ਵੀ ਇੱਥੇ ਦੇਖਣ ਨੂੰ ਮਿਲਦੇ ਨੇ। ਸਾਡੇ ਨਾਲ ਪ੍ਰਬੰਧਕ ਮੌਜੂਦ ਨੇ, ਗੱਲਬਾਤ ਕਰਦੇ ਆ ਪੂਰੀ। ਬਾਬਾ ਜੀ, ਚੌਥਾ ਮੇਲਾ ਹੈ, ਬੜੀ ਰੌਣਕ ਸ਼ੁਰੂ ਹੋ ਗਈ ਹੈ। ਬੇਸ਼ੱਕ ਕੱਲ ਤੋਂ ਜਿਹੜਾ ਮੇਨ ਪ੍ਰੋਗਰਾਮ ਸ਼ੁਰੂ ਹੋਣੇ ਆ, ਕਿਵੇਂ ਦੇਖਦੇ ਹੋ ਸਾਰੇ?
ਜੀ। ਪਹਿਲਾਂ ਤਾਂ ਮਨੀਸ਼ ਜੀ, ਤੁਹਾਡਾ ਇੱਥੇ ਆਉਣ ਤੇ ਜੀ ਆਇਆਂ ਨੂੰ ਸ੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਤੇ ਤੁਹਾਡੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣਾ ਜੀ ਚੌਥਾ ਮੇਲਾ ਜਿਹੜਾ ਘੋੜਿਆਂ ਦਾ, ਮਤਲਬ ਸ੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਚੱਲ ਰਿਹਾ ਹੈਗਾ 4 ਤਰੀਕ ਤੋਂ ਲੈ ਕੇ 10 ਤਰੀਕ ਤੱਕ ਚੱਲਣਾ ਹੈ ਜੀ। ਅੱਜ 6 ਨੂੰ ਪਹਿਲਾ ਇਵੈਂਟ ਸੀ ਕਵਿਸ਼ਰੀ ਦਰਬਾਰ, ਜੋ ਕਿ ਮਤਲਬ ਆਪਾਂ ਨੂੰ ਮੇਲੇ ਨੂੰ ਤਾਂ ਚੌਥਾ ਸਾਲ ਹੋ ਗਿਆ, ਕਵਿਸ਼ਰੀ ਦਰਬਾਰ ਐਤਕੀ ਦੂਜਾ ਸਾਲ ਹੋ ਗਿਆ। ਤੇ ਇਹਦੇ ਵਿੱਚ ਨਾ ਆਪਾਂ, ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ ਵੀ ਆਪਾਂ ਇਹਨੂੰ ਸੱਭਿਆਚਾਰਕ ਮੇਲਾ ਬਣਾਉਣਾ। ਗਾਂਹ ਨੂੰ ਸਾਡਾ ਮਨ ਹੈ ਵੀ ਐਤਕੀ ਤਾਂ ਆਪਣੀਆਂ ਘੋੜਿਆਂ ਦੀਆਂ ਨੁਮਾਇਸ਼ਾਂ ਤੇ ਦੌੜਾਂ ਤੇ ਕਵਿਸ਼ਰੀ ਦਰਬਾਰ ਹੈ। ਅੱਗੇ ਵਾਸਤੇ ਆਪਾਂ ਘੋਲ ਖੇਡ ਨਾਲ ਜੋੜ ਕੇ ਇਹਨੂੰ ਪੂਰਾ ਇੱਕ ਸੱਭਿਆਚਾਰ ਦਾ ਵੱਡਾ ਹੱਬ ਬਣਾ ਦੇਣਾ, ਵੀ ਵੱਡਾ ਮੇਲਾ ਜਿਹੜਾ ਦਮਦਮਾ ਸਾਹਿਬ ਨੂੰ ਮਤਲਬ ਧਰਤੀ ਹੈ ਗੁਰੂ ਸਾਹਿਬ ਤੋਂ ਵਰੋਸਾਈ ਹੋਈ, ਤੇ ਇਹ ਮੇਲਾ ਵੀ ਦੁਨੀਆ ਤੇ ਪਹੁੰਚਾ ਦੇਣਾ ਆਪਾਂ। ਤੇ ਐਤਕੀ ਹੁਣ ਅੱਜ ਤੀਜਾ ਦਿਨ ਹੈ ਜੀ, 4 ਤਰੀਕ ਤੋਂ ਚੱਲਿਆ, ਅੱਜ 6 ਤਰੀਕ ਹੋ ਗਈ। 6 ਨੂੰ ਕਵਿਸ਼ਰੀ ਦਰਬਾਰ, 7 ਨੂੰ ਰੇਵੀਆਂ ਚਾਲਾਂ, 8 ਨੂੰ, ਸੌਰੀ, 7 ਨੂੰ ਨੁਮਾਇਸ਼ ਹੈ ਆਪਣੀ ਘੋੜਿਆਂ ਦੀ, ਤੇ 8 ਨੂੰ ਰੇਵੀਆਂ ਚਾਲਾਂ ਨੇ, ਤੇ 9 ਦੀਆਂ ਆਪਣਾ ਛਪੱਟਾ ਦੌੜਾਂ ਨੇ। ਜਿਹੜੀਆਂ ਛਪੱਟਾ ਦੌੜਾਂ ਔਰ ਆਪਣੀਆਂ ਰੇਵੀਆਂ ਚਾਲਾਂ ਨੇ, ਇਹ ਤਾਂ ਹੋਣਗੀਆਂ ਸ਼ਾਮ ਨੂੰ 2-3 ਵਜੇ ਤੋਂ ਬਾਅਦ, ਮਤਲਬ 2-3 ਵਜੇ ਸ਼ੁਰੂ ਹੋ ਜਾਂਦੀ ਹੈ ਐਂਟਰੀ ਵਗੈਰਾ, ਤੇ 4-5 ਵਜੇ ਤੱਕ ਇਵੈਂਟ ਚੱਲਦਾ। ਤੇ ਜਿਹੜੀ ਆਪਣੀ ਕੱਲ ਨੂੰ ਨੁਮਾਇਸ਼ ਹੋਣੀ ਹੈ, ਉਹ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 5 ਵਜੇ ਤੱਕ ਚੱਲਣੀ ਹੈ, ਜਿਹਦੇ ਵਿੱਚ ਕਿ ਪੰਜਾਬ ਦੇ ਬਹੁਤ ਹੀ ਮਤਲਬ ਮੰਨੇ ਹੋਏ ਘੋੜੇ ਆ ਰਹੇ ਹੈ। ਪਦਮ ਘੋੜਾ ਆਪਣਾ ਨੁਕਰਿਆਂ 'ਚ ਬਲਾਵਲ ਘੋੜਾ ਹੈਗਾ, ਤੇ ਮਾਰਵਾੜੀ ਘੋੜਿਆਂ 'ਚ ਵੀ ਬਹੁਤ ਚੰਗੇ ਤੋਂ ਚੰਗੇ ਘੋੜੇ ਆ ਰਹੇ ਆ। ਤੇ ਵੀ ਇੱਕ ਪਿਛਲੇ ਸਾਲਾਂ ਨਾਲੋਂ ਸਾਡੇ ਕੋਲੇ ਮਤਲਬ ਐਂਟਰੀਆਂ ਲਾ ਲਓ ਜਾਂ ਤੰਬੂਆਂ ਦਾ ਲਾ ਲਈਏ ਵੀ ਦੁੱਗਣਾ ਹੈਗਾ, ਤੇ ਮਹਾਰਾਜ ਦੀ ਕਿਰਪਾ ਨਾਲ ਵੀ ਬਹੁਤ ਵੱਡਾ ਮੇਲਾ ਆਪਣਾ ਇਹ ਬਣਨ ਜਾ ਰਿਹਾ।
ਬਾਬਾ ਜੀ, ਇੱਕ ਤਾਂ ਲੱਗਦਾ ਵਿਸਾਖੀ ਦਾ ਮੇਲਾ ਹੈ, ਹੁਣ ਇਹ ਕਹਿੰਦੇ ਘੋੜੇ ਘੋੜੀਆਂ ਦਾ ਮੇਲਾ ਹੋ ਜਾਣਾ।
ਹਾਂਜੀ, ਉਹੀ ਗੱਲ ਹੈ ਜੀ ਵੀ ਵਿਸਾਖੀ ਦਾ ਮੇਲਾ ਬਹੁਤ ਵੱਡਾ ਮਸ਼ਹੂਰ ਹੈ ਜੀ। ਦਮਦਮਾ ਸਾਹਿਬ ਤੋਂ ਪਹਿਲਾਂ ਜੋੜੇ ਤੋੜ ਵਿਸਾਖੀ ਮੇਲਾ ਮੁਕਤਸਰ ਦਾ ਵੀ ਇੰਨਾ ਘੱਟ ਹੁੰਦਾ ਸੀਗਾ ਵੀ ਜੇ ਕੋਈ ਨਵੇਂ ਤੋੜੇ ਜੋੜੇ ਪਾ ਕੇ ਆਉਂਦਾ ਨਾ, ਪਹਿਲਾਂ ਕਹਾਵਤ ਸੀਗੀ ਵੀ ਉਹ ਮਤਲਬ ਟੁੱਟ ਜਾਂਦੇ ਸੀਗੇ ਤੁਰੇ, ਇੰਨਾ ਕਿ ਉਹ ਤੁਰਨਾ ਲੰਬਾ ਜਾਣਾ, 5-5 ਕਿਲੋਮੀਟਰ ਦਾ ਜਾਮ ਲੱਗਣਾ ਹੁੰਦਾ ਸੀਗਾ। ਉਸੇ ਤਰ੍ਹਾਂ ਹੀ ਆਪਣੀ ਇੱਕ ਮੰਡੀ ਮਸ਼ਹੂਰ ਹੈ ਘੋੜਿਆਂ ਦੀ, ਜਿੱਦਾਂ ਹੁਣ ਲੱਗ ਰਹੀ ਹੈ, ਪਹਿਲਾਂ ਟਰੈਕਟਰਾਂ ਦੀ ਮੰਡੀ ਵੀ ਬਹੁਤ ਮਸ਼ਹੂਰ ਹੈ। ਤੇ ਮਹਾਰਾਜ ਦੀ ਕਿਰਪਾ ਨਾਲ ਪਹਿਲੇ ਦਿਨੋਂ ਇਹ ਸੋਚ ਕੇ ਚੱਲੇ ਆ, ਸਾਰੀ ਦਮਦਮਾ ਸਾਹਿਬ ਹੌਰਸ ਕਮੇਟੀ ਮੇਰੇ ਨਾਲ ਖੜੇ ਆ ਤੇ ਸਾਰਿਆਂ ਦਾ ਹੀ ਇਹ ਮੰਤਵ ਹੈ ਵੀ ਇਹਨੂੰ ਇੱਕ ਵਿਸ਼ਵ ਪ੍ਰਸਿੱਧ ਮੇਲਾ ਬਣਾ ਦਿਓ।
ਕਹਿੰਦੇ ਇੱਕ ਪੁਸ਼ਕਰ ਲੱਗਦਾ ਮੇਲਾ ਹੈ, ਹੁਣ ਤਲਵੰਡੀ ਲੱਗਦਾ, ਕਹਿੰਦੇ ਪੁਸ਼ਕਰ ਵਾਲਾ ਹੀ ਬਣਾ ਦੇਣਾ ਇਹ ਮੇਲਾ।
ਚਲੋ ਜੀ, ਉਹ ਤਾਂ ਜਿਵੇਂ ਕੋਈ ਭਰਾਵਾਂ ਦਾ ਸਾਥ ਹੋਊਗਾ ਜੀ, ਉਵੇਂ ਹੀ ਬਣਨਾ ਜੀ। ਤੇ ਪ੍ਰਮਾਤਮਾ ਵੱਲੋਂ ਜੀ ਆਪਣੀ ਇਸ ਧਰਤੀ ਨੂੰ, ਦਮਦਮਾ ਸਾਹਿਬ ਦੀ ਨੂੰ ਜੀ ਵਰ ਵੀ ਹੈਗਾ ਜੀ। ਜੋ ਵੀ ਇੱਥੇ ਕਾਰਜ ਕਿਸੇ ਨੇ ਸੱਚੇ ਦਿਲੋਂ ਸ਼ੁਰੂ ਕੀਤਾ ਜੀ ਮਨੀਸ਼ ਜੀ, ਤੇ ਉਹ ਕਾਰਜ ਬਹੁਤ ਹੀ ਜੀ ਬੁਲੰਦੀਆਂ ਤੱਕ ਗਿਆ ਜੀ। ਜਿਵੇਂ ਆਪਾਂ ਕਹਿ ਲਓ ਟਰੈਕਟਰ ਸੇਲ ਹੈ ਜੀ, ਇੱਥੇ ਸ਼ੁਰੂ ਕੀਤੀ ਤਾਂ ਟਰੈਕਟਰ ਸੇਲ ਵੀ ਅੱਜ ਆਲ ਵਰਲਡ ਦੀ ਸਭ ਤੋਂ ਵੱਡੀ ਮੰਡੀ ਹੈ ਜੀ। ਉਸੇ ਤਰ੍ਹਾਂ ਸਾਡੀ ਪੂਰੀ ਕਮੇਟੀ ਦੀ ਸੋਚ ਹੈ ਜੀ ਵੀ ਇਹ ਵੀ ਕਿਸੇ ਟਾਈਮ ਨੂੰ ਜੀ ਆਲ ਵਰਲਡ ਦਾ ਵੱਡਾ ਮੇਲਾ ਬਣੇ ਜੀ। ਤੇ ਬਾਕੀ ਸਾਡੀ
ਕਿਹੜੇ ਕਿਹੜੇ ਇਸ ਵਾਰ ਘੋੜੇ ਦੇਖਣ ਨੂੰ ਮਿਲਣਗੇ ਜਾਂ ਹੋਰ ਵੀ ਕੀ ਕੀ ਇੱਥੇ ਇਸ ਵਾਰ ਹੋਏਗਾ? ਘੋੜਿਆਂ ਦੇ ਨਾਲ ਕੁੱਤਿਆਂ ਦੀ ਵੀ ਦੇਖਣ ਨੂੰ ਮਿਲਦੇ ਆ ਕਾਫੀ ਤਰ੍ਹਾਂ ਦੇ, ਕਿਹੜੇ ਕਿਹੜੇ ਜਾਨਵਰ ਦੇਖਣ ਨੂੰ ਮਿਲਣਗੇ, ਪਸ਼ੂ ਪੰਛੀ ਜਾਨਵਰ?
ਸਭ ਤਰ੍ਹਾਂ ਦੇ ਜੀ ਇੱਥੇ ਮੇਲੇ ਤੇ ਮਾਰਵਾੜੀ, ਨੁਕਰਾ, ਸਿੰਧੀ ਸਾਰੇ ਹੀ ਘੋੜੇ ਲੋਕਾਂ ਨੂੰ ਦੇਖਣ ਨੂੰ ਮਿਲਣਗੇ ਜੀ। ਦੂਜੇ ਘੋੜਿਆਂ ਦੇ ਨਾਲ ਨਾਲ ਜੀ ਦੂਸਰੇ ਪੰਛੀ ਜੀ, ਜਿਵੇਂ ਕਹਿ ਲਈਏ ਕੁੱਕੜ, ਕਬੂਤਰ, ਉਹ ਵੀ ਆਉਣਗੇ ਜੀ ਸਾਰੇ। ਤੇ ਦੂਸਰੇ ਜਿਹੜੇ ਜਾਨਵਰ ਹੈ ਜੀ ਆਪਣੇ ਕਹਿ ਲਈਏ ਕੋਈ ਮੱਝ, ਕੋਈ ਝੋਟਾ ਕਿਸੇ ਭਰਾ ਕੋਲੇ ਚੰਗਾ ਜੀ, ਉਹ ਵੀ ਅਸੀਂ ਸਾਰਿਆਂ ਨੂੰ ਕਿਹਾ ਹੈ ਜੀ ਵੀ ਲੈ ਕੇ ਆਓ, ਲੋਕ ਦੇਖਣ, ਤਾਂ ਜੋ ਨਵੀਂ ਨੌਜਵਾਨ ਪੀੜ੍ਹੀ 'ਚ ਜੀ ਦੇਖ ਕੇ ਹੀ ਉਤਸ਼ਾਹ ਪੈਦਾ ਹੁੰਦਾ ਜੀ, ਚੰਗੀ ਚੀਜ਼ ਨੂੰ ਦੇਖ ਕੇ ਜੀ। ਇਹੀ ਅਸੀਂ ਉਪਰਾਲਾ ਕੀਤਾ ਹੈ ਸਾਰੀ ਸਾਡੀ ਕਮੇਟੀ ਨੇ ਜੀ ਵੀ ਆਪਣੇ ਏਰੀਏ 'ਚ ਸ਼ੌਂਕ ਵਧੇ ਜੀ ਜਾਨਵਰਾਂ ਦਾ ਜੀ। ਇਹ ਸਾਡਾ ਖਾਨਦਾਨੀ ਧੰਦੇ ਸੀਗੇ ਜੀ, ਪਸ਼ੂ ਪਾਲਣ ਤੇ ਖੇਤੀਬਾੜੀ। ਇਹਦੇ ਤੋਂ ਹੁਣ ਆਪਣੀ ਜਿਹੜੀ ਨੌਜਵਾਨ ਪੀੜ੍ਹੀ ਹੈ ਜੀ ਪਿੱਛੇ ਹਟ ਗਈ ਜੀ, ਵਿਦੇਸ਼ ਜਾਣ ਲੱਗ ਗਈ, ਕੋਈ ਕੁਛ ਕਰਦਾ ਜੀ, ਕੋਈ ਨੌਕਰੀ ਜੀ, ਕੋਈ ਹੋਰ। ਪਰ ਸਾਡਾ ਮੇਨ ਮੰਤਵ ਇਹ ਹੈ ਜੀ ਵੀ ਜਿਹੜੇ ਸਾਡੇ ਖਾਨਦਾਨੀ ਧੰਦੇ ਸੀਗੇ ਜੀ, ਵੀ ਸਾਨੂੰ ਉਹਨਾਂ ਨੂੰ ਅਪਣਾਉਣਾ ਚਾਹੀਦਾ ਹੈ ਜੀ। ਉਹਨਾਂ 'ਚ ਕੋਈ ਕਿਸੇ ਵੀ ਤਰ੍ਹਾਂ ਦਾ ਘਾਟਾ ਨਹੀਂ ਸੀਗਾ ਜੀ। ਸਾਡਾ ਇਹੀ ਹੈ ਵੀ ਉਹ ਆਪਦੇ ਧੰਦੇ ਤੇ ਦੁਬਾਰੇ ਲੋਕ ਆਉਣ ਜੀ, ਤੇ ਆਉਣਗੇ ਤਾਂ ਜੀ ਜੇਕਰ ਕੁਝ ਚੰਗਾ ਦੇਖਣਗੇ ਤਾਂ ਹੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗੂ ਵੀ ਇਹ ਧੰਦੇ 'ਚ ਵੀ ਜੀ ਕਮਾਈ ਹੈਗੀ ਆ। ਸਾਡਾ ਇਹੀ
ਇੱਕ ਮੈਂ ਗੱਲ ਐਡ ਕਰਨਾ ਚਾਹੁੰਦਾ, ਸਾਨੂੰ ਨਾ ਇੱਕ ਤਾਂ ਨਗਰ ਤਲਵੰਡੀ ਸਾਬੋ ਤੇ ਦੂਜਾ ਇਲਾਕਾ ਤੇ ਵੀ ਸਾਰਿਆਂ ਦਾ ਇੰਨਾ ਸਹਿਯੋਗ ਮਿਲ ਰਿਹਾ ਹੈ ਵੀ ਜਿਹਦੇ ਕਰਕੇ ਇਹ ਮੇਲਾ ਛੇਤੀ ਤੋਂ ਛੇਤੀ ਕਾਮਯਾਬ ਹੋ ਰਿਹਾ ਹੈਗਾ। ਵੀ ਇੱਕ ਸਾਡਾ ਨਾ ਇਹ ਮਤਲਬ ਕਿਸਾਨੀ ਦੇ ਨਾਲ ਲਾਹੇਵੰਦ ਧੰਦਾ, ਜਾਂ ਆਪਾਂ ਕਹਿ ਦਈਏ ਵੀ ਜਿਵੇਂ ਪਸ਼ੂ ਆਪਾਂ ਪਹਿਲਾਂ ਮੱਝਾਂ ਗਾਵਾਂ ਰੱਖਦੇ ਸੀ, ਉਵੇਂ ਘੋੜੇ ਇਹਦੇ ਨਾਲ ਇੱਕ ਸਹਾਇਕ ਧੰਦਾ ਹੈਗਾ। ਵੀ ਤਾਂ ਕਰਕੇ ਇੱਕ ਸਾਨੂੰ ਵੱਡੀ ਗੱਲ ਇਹ ਹੈ ਵੀ ਮਾਲਵੇ ਦੇ ਵਿੱਚ ਇਸ ਗੱਲ ਦਾ ਮਾਣ ਹੈ ਵੀ ਇਹ ਜਿਹੜੀਆਂ ਈਵੈਂਟ ਹੋ ਰਹੇ ਆ, ਜਿਵੇਂ ਅਰੇਬੀਆ ਚਾਲਾਂ ਹੋ ਰਹੀਆਂ ਜਾਂ ਛਪੱਟਾ ਦੌੜ, ਇਹ ਪਹਿਲੀਆਂ ਹੀ ਨੇ। ਜਿਵੇਂ ਆਪਣੇ ਮੰਡੀ ਤਾਂ ਦੇਖੋ ਮੁਕਤਸਰ ਦੀ ਬਹੁਤ ਮਸ਼ਹੂਰ ਹੈ, ਪਹਿਲਾਂ ਤੋਂ ਲੱਗਦੀ ਸੀ, ਪਰ ਉੱਥੇ ਅਰੇਬੀਆ ਤਾਂ ਕਦੇ ਕਦੇ ਹੁੰਦੀ ਸੀ, ਛਪੱਟਾ ਦੌੜ ਕਦੇ ਹੀ ਨਹੀਂ ਹੋਈ। ਇਹ ਵੀ ਆਪਾਂ ਨੂੰ ਇਸ ਮੇਲੇ ਨੂੰ ਮਾਣ ਹੈ, ਸਾਡੀ ਕਮੇਟੀ ਨੂੰ ਮਾਣ ਹੈ। ਦੂਜੀ ਜਿਹੜੀ ਨੁਮਾਇਸ਼ ਹੈ, ਜਿਹੜੇ ਆਪਣੇ ਮਤਲਬ ਆਪਾਂ ਕਹਿ ਦਈਏ ਵੀ ਨਾ ਸ਼ੋਅ ਹੁੰਦੇ ਆ, ਫਸਟ ਸੈਕੰਡ ਥਰਡ ਕੱਢਦੇ ਆ, ਉਹ ਵੀ ਬਹੁਤ ਚੰਗੀ ਗੱਲ ਆ, ਬਹੁਤ ਸੋਹਣਾ ਉਪਰਾਲਾ ਹੈ, ਉਹ ਬਹੁਤ ਜਗ੍ਹਾ ਹੋ ਰਹੇ ਸੀਗੇ। ਪਰ ਜਿਹੜਾ ਨੁਮਾਇਸ਼ ਵੀ ਕਈ ਭਰਾਵਾਂ ਕੋਲੇ ਵੀ ਇੱਕ ਛੋਟੇ ਲੈਵਲ ਦੇ ਜਾਨਵਰ ਹੈਗੇ, ਵੀ ਉਹਨਾਂ ਨੂੰ ਵੀ ਅਸੀਂ ਉਤਸ਼ਾਹਤ ਕਰਦੇ ਆ ਵੀ ਚਾਹੇ ਕਿਸੇ ਕੋਲ ਕਿਹੋ ਜਿਹਾ ਹੀ ਜਾਨਵਰ ਹੈ, ਉਹਦੀ ਕੈਟਾਗਰੀ 'ਚ ਉਹੀ ਇੱਕ ਨੰਬਰ ਹੈ, ਅਸੀਂ ਸਾਰਿਆਂ ਦੇ ਮਾਣ ਸਨਮਾਨ ਕਰਦੇ ਆ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਇਲਾਕਾ ਨਿਵਾਸੀਆਂ ਦਾ। ਦੂਜਾ ਤੁਹਾਡੇ ਪੱਤਰਕਾਰ ਜਿੰਨੇ ਵੀ ਭਰਾ ਆ ਸਾਡੇ, ਵੀ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਤੁਸੀਂ ਦਿੱਤਾ ਸਾਰੇ ਭਰਾਵਾਂ ਨੇ, ਤੇ ਸਾਡੇ ਮੇਲਾ ਕਮੇਟੀ ਵੱਲੋਂ ਸਾਰਿਆਂ ਦਾ ਤੁਹਾਡਾ ਤੇ ਇਲਾਕਾ ਨਿਵਾਸੀਆਂ ਦਾ ਧੰਨਵਾਦ। ਤੇ ਆਪਣਾ ਇਹ ਮੇਲਾ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਸੱਭਿਆਚਾਰਕ ਮੇਲੇ ਦਾ ਰੂਪ ਲੈ ਰਿਹਾ।
ਚਰਨੀ, ਜਦੋਂ ਦਾ ਮੇਲਾ ਲੱਗਿਆ ਹੈ, ਤਲਵੰਡੀ 'ਚ ਪਹਿਲਾਂ ਬਹੁਤ ਘੱਟ ਲੱਗਦੇ ਸੀ, ਆਸ-ਪਾਸ 'ਚ ਘੋੜੇ ਘੱਟ ਸੀ, ਕਿੰਨੇ ਕੁ ਵੱਧ ਗਏ, ਕਿੰਨਾ ਕੁ ਲੋਕਾਂ ਦਾ ਉਤਸ਼ਾਹ ਵਧਿਆ ਹੈਗਾ ਮੇਲੇ ਨੂੰ ਦੇਖ ਕੇ?
ਘਰ ਘਰ ਘੋੜੇ ਹੋ ਗਏ,
ਹੁਣ ਤਾਂ ਜੀ ਘਰ ਘਰ ਘੋੜੇ ਹੋ ਗਏ ਜੀ। ਬਹੁਤ ਵਧੀਆ ਜੀ, ਸਾਰੇ ਪਸ਼ੂ ਪੰਛੀ ਆ ਰਹੇ ਆ ਜੀ।
ਨਵੇਂ ਨੌਜਵਾਨਾਂ ਨੂੰ ਮੁੰਡੇ।
ਨੌਜਵਾਨ ਪੀੜ੍ਹੀ ਨੂੰ ਸ਼ੌਂਕ ਲੱਗ ਰਿਹਾ ਜੀ। ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ ਨਾਲ ਜੀ, ਚੜ੍ਹਦੀ ਕਲਾ ਜੀ।
4 ਸਾਲਾਂ ਦਾ ਫਰਕ ਦੇ ਦਿਓ ਬਾਬਾ ਜੀ, ਨੌਜਵਾਨ ਨਸ਼ਿਆਂ ਵੱਲ ਜਾ ਰਹੇ ਆ, ਵਿਦੇਸ਼ ਜਾ ਰਹੇ ਆ, ਹੁਣ ਘੋੜਿਆਂ ਵੱਲ ਵੀ ਜਾ ਰਹੇ ਆ, ਕੋਈ ਫਰਕ ਪਿਆ?
ਗੱਲ ਇਹ ਹੈ ਮਨੀਸ਼ ਜੀ ਵੀ ਬੱਚਿਆਂ ਨੂੰ ਪਤਾ ਹੀ ਨਹੀਂ ਸੀਗਾ, ਜਿਵੇਂ ਆਪਾਂ ਕਹਿ ਦਈਏ ਨਾ ਇਹ ਚੈਪਟਰ ਹੀ ਕਲੋਜ਼ ਪਿਆ ਸੀਗਾ। ਬੱਚੇ ਹੁਣ ਜਦੋਂ ਸਾਹਮਣੇ ਦੇਖਦੇ ਆ ਫਿਰ ਉਹਨਾਂ ਨੂੰ ਪਤਾ ਲੱਗਦਾ। ਕੋਈ ਵੀ ਚੀਜ਼ ਆ, ਪਹਿਲਾਂ ਕਹਿੰਦੇ ਸੀ ਨਾ ਜੇ ਪਿੰਡ 'ਚ ਬਾਜੀ ਪੈ ਜੇ ਤਾਂ ਬੱਚੇ ਕਈ ਦਿਨ ਛਾਲਾਂ ਹੀ ਮਾਰੀ ਜਾਂਦੇ ਸੀ, ਘੋਲ ਖੇਡ ਹੋ ਜਾਣ ਤਾਂ ਆਪਸ ਵਿੱਚ ਘੋਲਣ ਲੱਗ ਜਾਂਦੇ। ਤੇ ਜਦੋਂ ਹੁਣ ਸਾਡੇ ਇਸ ਇਲਾਕੇ ਦੇ ਵਿੱਚ ਐਡਾ ਵੱਡਾ ਤਕੜਾ ਮੰਨ ਲਓ ਮੇਲਾ ਹੋ ਰਿਹਾ, ਹੁਣ ਹਰੇਕ ਬੱਚੇ ਨੂੰ ਇਹ ਹੈ ਵੀ ਮੈਂ ਘਰੇ ਘੋੜੀ ਲਿਆਵਾਂ, ਬਸ਼ੇਰੀ ਲਿਆਵਾਂ, ਇਸ ਕਿੱਤੇ ਨਾਲ ਜੁੜਾਂ। ਤੇ ਇਹ ਬਹੁਤ ਲਾਹੇਵੰਦ ਕਿੱਤਾ ਹੈ ਵੀ ਜਿਵੇਂ ਹੁਣ ਆਪਣੇ ਮਹਾਮਾਰੀ ਕਰੋਨਾ ਹੋਈ ਹੈ ਜਾਂ ਮਤਲਬ ਨੋਟਬੰਦੀ ਹੋਈ ਸੀ, ਕਿੰਨੀਆਂ ਵੀ ਡਿਜੀਜ਼ ਆ ਗਈਆਂ, ਵੀ ਉਹ ਸਾਰਿਆਂ ਦੇ ਵਿੱਚ ਇੱਕ ਘੋੜਿਆਂ ਦਾ ਲਾਹੇਵੰਦ ਧੰਦਾ ਸੀ ਜਿਹੜਾ ਪਿੱਛੇ ਨਹੀਂ ਹੋਇਆ, ਜਿਹੜਾ ਕਿ ਬਹੁਤ ਵਧੀਆ। ਉਸ ਕਰਕੇ ਬੱਚੇ ਅਡਾਪਟ ਕਰ ਰਹੇ ਆ। ਤੇ ਇੱਕ ਗੱਲ ਇਹ ਹੈ ਵੀ ਜਿਹੜਾ ਬੱਚਾ ਘੋੜਿਆਂ ਦੇ ਲੜ ਲੱਗ ਗਿਆ, ਉਹ ਕਦੇ ਵੀ ਕਿਸੇ ਨਸ਼ੇ ਨੂੰ ਟੱਚ ਨਹੀਂ ਕਰਦਾ, ਇਹ ਸਾਡਾ ਮੰਨਣਾ ਹੈ।
ਬਿਲਕੁਲ, ਇਹ ਸਨ ਪ੍ਰਬੰਧਕ ਜਿਨ੍ਹਾਂ ਨੇ ਜਿੱਥੇ ਲੋਕਾਂ ਨੂੰ ਇਸ ਮੇਲੇ ਵਿੱਚ ਪੁੱਜਣ ਦਾ ਸੱਦਾ ਦਿੱਤਾ ਹੈ, ਉੱਥੇ ਇਹ ਵੀ ਕਿਹਾ ਵੀ ਕਿ ਇਸ ਮੇਲੇ ਨਾਲ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਘੋੜਿਆਂ ਨਾਲ ਜੁੜ ਰਹੇ ਨੇ, ਨਸ਼ੇ ਤੋਂ ਦੂਰ ਹੋ ਰਹੇ ਨੇ, ਵਿਦੇਸ਼ ਜਾਣ ਤੋਂ ਕੰਨੀ ਕਤਰਾ ਰਹੇ ਨੇ। Manish Garg, PTC news, Damdama Sahib, Talwandi Sabo, Bathinda.